ਇਹ ਅੱਜ ਦੀ ਗੱਲਬਾਤ ਦਾ ਜਿਹੜਾ ਵਿਸ਼ਾ ਹੈਗਾ, ਅੱਜ ਉਹ ਟ੍ਰੈਫਿਕ ਦੇ ਨਿਯਮਾਂ ਬਾਰੇ ਜਿਹੜੀ ਆ ਆਮ ਪਬਲਿਕ ਤੱਕ ਜਿਹੜੀ ਉਹ ਜਾਣਕਾਰੀ ਜਾਣੀ ਚਾਹੀਦੀ। ਕੁਝ ਸੂਝਵਾਨਾਂ ਤੋਂ ਇਹਦਾ ਪਤਾ ਲੱਗ ਚੁੱਕਾ ਹੈ, ਪਰ ਜਿਹੜੇ ਪਿੰਡਾਂ ਦੇ ਵਿੱਚ ਜਾਂ ਹੋਰ ਕਿਤੇ ਅਜਿਹੇ ਲੋਕ ਹਨ ਜਿਨ੍ਹਾਂ ਨੂੰ ਪਤਾ ਨਹੀਂ ਇਸ ਬਾਰੇ। ਨੰਬਰ ਇੱਕ, ਅਠਾਰਾਂ ਸਾਲ ਤੋਂ ਘੱਟ ਦੇ ਬੱਚਿਆਂ ਨੂੰ ਵਾਹਨ ਫੜਾਉਣਾ ਹੁਣ ਸਰਕਾਰ ਨੇ ਜੁਰਮ ਤੈਅ ਕਰ ਦਿੱਤਾ ਜੀ। ਭਾਰੀ ਜੁਰਮਾਨਾ, ਜੋ ਵਾਹਨ ਫੜਾਏਗਾ ਉਹਦੇ ਮਾਪਿਆਂ ਨੂੰ ਕੈਦ ਤੇ ਜੁਰਮਾਨਾ ਹੋ ਸਕਦਾ ਹੈ, ਜਾਂ ਜਿਸ ਦੇ ਨਾਂ ਤੇ ਵੀ ਗੱਡੀ ਹੋਈ ਉਸ ਨੂੰ ਕੈਦ ਤੇ ਜੁਰਮਾਨਾ ਹੋ ਸਕਦਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਨੂੰ ਨਾ ਫੜਾਓ, ਉਹਨਾਂ ਨੂੰ ਸਮਝਾਓ ਤੇ ਉਹਨਾਂ ਦੇ ਜਿਹੜੇ ਵਾਹਨ ਦੇ ਉੱਤੇ ਹੁਣ ਮਾਪਿਆਂ ਨੂੰ ਪਾਬੰਦੀ ਲਗਾਉਣੀ ਚਾਹੀਦੀ ਆ ਤੇ ਸਾਈਕਲ ਦੀ ਵਰਤੋਂ ਜਿਹੜੀ ਆ ਉਹ ਜ਼ਿਆਦਾ ਕਰਨੀ ਚਾਹੀਦੀ ਆ। ਇਸ ਕਰਕੇ ਜੀਟੀ ਰੋਡ ਤੇ ਚੱਲਣਾ ਜਾਂ ਸ਼ਹਿਰ ਵੱਲ ਜਾਣਾ ਅਠਾਰਾਂ ਸਾਲ ਤੋਂ ਘੱਟ ਬੱਚਿਆਂ ਦਾ ਜਿਹੜਾ ਕਾਨੂੰਨੀ ਜੁਰਮ ਆ ਤੈਅ ਹੋ ਚੁੱਕਾ ਹੈ ਸਰਕਾਰ ਵੱਲੋਂ। ਭਾਰੀ ਜੁਰਮਾਨੇ ਹੋ ਸਕਦੇ ਜੇ ਤਿੰਨ ਸਾਲ ਦੀ ਸਜ਼ਾ ਵੀ ਜਿਹੜੀ ਆ ਉਹ ਜੇਲ੍ਹ ਦੀ ਹੋ ਸਕਦੀ ਆ। ਤੋ ਇਹ ਹੈ ਜਾਣਕਾਰੀ, ਅੱਗੇ ਫਿਰ ਜਾਣਕਾਰੀ ਲੈ ਕੇ ਆਪ ਦੇ ਨਾਲ ਸਾਂਝੀ ਕਰਾਂਗੇ। ਸੁਖਦੇਵ ਸਿੰਘ ਸਰਜਾ, ਇਸ ਕਰਕੇ ਆਪ ਜੀ ਦੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ।